ਘਰਾਂ ਦੇ ਵਿੱਚ ਸੜਕ ਦੇ ਉੱਪਰ ਇੱਕ ਟਰਾਂਸਫਾਰਮ ਸੀ ਕਿਸੇ ਕਿਸਾਨ ਦਾ, ਰਾਤ ਚੋਰੀ ਕਰਕੇ ਚੋਰ ਲੈ ਕੇ ਗਏ ਨੇ।
ਬਾਹਾਂ ਬਾਹਾਂ ਜਿਹੜੇ ਜਿਹੜੇ ਟਕੂਏ ਹੁੰਦੇ ਉਹਨਾਂ ਕੋਲੇ, ਠੀਕ ਆ ਕਿ ਨਹੀਂ? ਤੇ ਕੱਲਾ ਕਿਹੜਾ ਬੰਦਾ ਉਹਨਾਂ ਦਾ ਸਾਹਮਣਾ ਕੀ ਕਰ ਲੂਗਾ? ਪੁਰਾਣਾ ਟਰਾਂਸਫਾਰਮ ਸੀਗਾ, ਇਹਦੇ ਵਿੱਚ ਤਾਂਬਾ ਸੀਗਾ। ਜਿਹੜੇ ਹੁਣ ਹੁਣ ਟਰਾਂਸਫਾਰਮ ਮਹਿਕਮੇ ਵੱਲੋਂ ਆ ਰਹੇ ਆ, ਉਹ ਸਾਰੇ ਅਲਮੂਨੀਅਮ ਦੇ ਵਿੱਚ ਆ ਰਹੇ ਆ, ਉਹਨਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਆ। ਅਸੀਂ ਫਸਲਾਂ ਦੀ ਲੜਾਈ ਲੜ ਰਹੇ ਹਾਂ, ਠੀਕ ਆ ਕਿ ਨਹੀਂ? ਉਧਰੋਂ ਸਾਨੂੰ ਮਾਰ, ਉਦੋਂ ਬਾਅਦ ਦੇ ਵਿੱਚ ਖੇਤਾਂ 'ਚ ਸਾਨੂੰ ਕੁਦਰਤੀ ਮਾਰ, ਤੀਜੇ ਨੰਬਰ ਤੇ ਸਾਨੂੰ ਚੋਰਾਂ ਦੀ ਮਾਰ। ਅਸੀਂ ਕਿਹੜੇ ਕਿਹੜੇ ਪਾਸੇ ਨੂੰ ਮਜ਼ਬੂਤ ਕਰੀਏ ਆਪਦੇ? ਠੀਕ ਆ, ਪ੍ਰਸ਼ਾਸਨ ਕਾਰਵਾਈ ਕਰਦਾ, ਪਰ ਹੁਣ ਮੰਨ ਕੇ ਚੱਲੋ ਵੀ ਇੱਥੇ ਨਾ ਤਾਂ ਕੋਈ ਗਵਾਹ ਹੈਗਾ, ਨਾ ਕੋਈ ਸਬੂਤ ਆ ਜਿਹੜਾ ਆਪਾਂ ਦੇ ਸਕੀਏ ਵੀ ਕੌਣ ਸੀ, ਕੌਣ ਆਇਆ ਕਿ ਨਹੀਂ।
ਇੱਧਰ ਵੀ ਘਰ ਆ, ਦੂਜੇ ਪਾਸੇ ਵੀ ਘਰ ਆ, ਪਿੰਡ ਦੇ ਬਿਲਕੁਲ ਨੇੜੇ ਹੀ ਇਹ ਟਰਾਂਸਫਾਰਮ ਸੀਗਾ ਜਿਹੜਾ ਚੋਰੀ ਹੋਇਆ।
ਪ੍ਰਸ਼ਾਸਨ ਕਹਿੰਦਾ ਨਾ ਦੱਸੋ,
ਨਾ ਦਾ ਕਿਹੜਾ ਪਤਾ ਕੌਣ ਆ ਚੋਰ।
ਪਰ ਵਿਚਾਰਾ ਕਿਸਾਨ ਦਾ ਕੋਈ ਪੁੱਤ ਜਾਂਦਾ ਟਰਾਂਸਫਾਰਮ ਨੂੰ ਹੱਥ ਲਾਉਂਦਾ ਤੇ ਵਿਚਾਰੇ ਦੀ ਜਾਨ ਨੂੰ ਹੱਥ ਧੋ ਲੈਂਦਾ। ਵੀ ਹੁਣ ਸਮਝ ਨਹੀਂ ਆਉਂਦੀ ਵੀ ਜਾ ਕੇ ਰੋਈਏ ਤਾਂ ਰੋਈਏ ਕਿਹਦੇ ਅੱਗੇ ਜਾ ਕੇ।
ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਪੰਜਾਬ ਦੀ ਖੇਤੀ ਇਸ ਟਾਈਮ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੀ ਆ। ਜਿੱਥੇ ਕਿਸਾਨ ਐਮਐਸਪੀ ਲੜਾਈ ਲੜ ਰਹੇ ਆ, ਉੱਥੇ ਹੀ ਕਿਸਾਨਾਂ ਨੂੰ ਫਸਲਾਂ ਦਾ ਸਹੀ ਮੁੱਲ ਨਹੀਂ ਮਿਲਦਾ, ਫਸ ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ, ਕਦੇ ਕੁਦਰਤ ਦੀ ਮਾਰ ਪੈ ਜਾਂਦੀ ਆ, ਕਦੇ ਅਵਾਰਾ ਪਸ਼ੂਆਂ ਦੀ ਮਾਰ ਪੈਂਦੀ ਆ। ਹੋਰ ਵੀ ਜਿੱਥੇ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਾਣੀ ਪੰਜਾਬ ਦੇ ਡੂੰਘੇ ਹੋ ਰਹੇ ਆ, ਉੱਥੇ ਕਿਸਾਨਾਂ ਨੂੰ ਇੱਕ ਹੋਰ ਵੱਡੀ ਸਮੱਸਿਆ ਆਉਂਦੀ ਆ ਕਿ ਰਾਤਾਂ ਨੂੰ ਜਿਹੜੇ ਚੋਰ ਹੁੰਦੇ ਨੇ ਉਹ ਕਿਸਾਨਾਂ ਦੇ ਟਰਾਂਸਫਾਰਮ ਚੋਰੀ ਕਰਕੇ ਲੈ ਜਾਂਦੇ ਨੇ, ਕੇਬਲ ਤਾਰਾਂ ਵੱਢ ਕੇ ਲੈ ਜਾਂਦੇ ਨੇ, ਮੋਟਰਾਂ ਕੱਢ ਕੇ ਲੈ ਜਾਂਦੇ ਨੇ। ਇਹ ਸਮੱਸਿਆ ਦੇ ਨਾਲ ਵੀ ਕਿਸਾਨ ਪੰਜਾਬ ਦੇ ਜੂਝ ਰਹੇ ਨੇ। ਅਸੀਂ ਇੱਕ ਪਿੰਡ ਦੇ ਵਿੱਚ ਆਏ ਹਾਂ ਜਿੱਥੇ ਰਾਤ ਨੂੰ ਚੋਰੀ ਹੋਈ ਆ। ਬਿਲਕੁਲ ਘਰਾਂ ਦੇ ਵਿੱਚ ਸੜਕ ਦੇ ਉੱਪਰ ਇੱਕ ਟਰਾਂਸਫਾਰਮ ਸੀ ਕਿਸੇ ਕਿਸਾਨ ਦਾ, ਤਾਂ ਤੁਸੀਂ ਦੇਖ ਸਕਦੇ ਹੋ ਟਰਾਂਸਫਾਰਮਰ ਰਾਤ ਚੋਰੀ ਕਰਕੇ ਚੋਰ ਲੈ ਕੇ ਗਏ ਨੇ। ਤਾਂ ਇਹ ਇੰਨੇ ਹੌਸਲੇ ਚੋਰਾਂ ਦੇ ਵਧੇ ਹੋਏ ਆ ਕਿ ਉਹ ਬਿਲਕੁਲ ਪਿੰਡ ਦੇ ਨਜ਼ਦੀਕ ਇਹ ਟਰਾਂਸਫਾਰਮ ਆ, ਬਿਲਕੁਲ ਸੜਕ ਦੇ ਉੱਪਰ ਆ। ਇੱਥੇ ਰਾਤ ਘੱਟੋ ਘੱਟ ਉਹਨਾਂ ਨੇ ਦੋ ਘੰਟੇ ਮੱਥਾ ਮਾਰ ਕੇ ਇੱਥੇ ਇਹਨਾਂ ਨੇ ਟਰਾਂਸਫਾਰਮਰ ਚੋਰਾਂ ਨੇ ਜਿਹੜਾ ਲਾਇਆ ਹੋਊਗਾ ਤੇ ਇਹਦੇ ਵਿੱਚੋਂ ਤਾਂਬਾ ਵਗੈਰਾ ਕੱਢ ਕੇ, ਤੇਲ ਵਗੈਰਾ ਕੱਢ ਕੇ ਉਹ ਲੈ ਜਾਂਦੇ ਆ। ਤਾਂ ਕਿਸਾਨਾਂ ਨੂੰ ਇਹ ਵੀ ਇੱਕ ਵੱਖਰੀ ਸਮੱਸਿਆ ਗਈ, ਕਿਉਂਕਿ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ, ਅਵਾਰਾ ਪਸ਼ੂ ਬਹੁਤ ਆਉਂਦੇ ਨੇ, ਨੁਕਸਾਨ ਕੁਦਰਤੀ ਤੌਰ ਤੇ ਬਹੁਤ ਹੁੰਦਾ, ਸਰਕਾਰਾਂ ਰੇਟ ਸਹੀ ਨਹੀਂ ਦਿੰਦੀਆਂ, ਪੰਜਾਬ ਦੇ ਪਾਣੀ ਡੂੰਘੇ ਹੋ ਰਹੇ ਆ। ਉੱਥੇ ਇੱਕ ਇਹ ਵੀ ਇੱਕ ਵੱਡੀ ਸਮੱਸਿਆ ਗਈ ਜਿਹੜੀ ਬਹੁਤ ਸਾਰੇ ਕਿਸਾਨਾਂ ਨੂੰ ਦੇਖਣ ਨੂੰ ਮਿਲਦੀ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀ ਆ ਕਿ ਜਿਹੜੇ ਰਾਤ ਨੂੰ ਚੋਰ ਹੁੰਦੇ ਨੇ ਉਹ ਕਿਸਾਨਾਂ ਦੇ ਟਰਾਂਸਫਾਰਮ, ਕਿਸਾਨਾਂ ਦੀਆਂ ਮੋਟਰਾਂ, ਕਿਸਾਨਾਂ ਦੀਆਂ ਕੇਬਲਾਂ ਜਿਹੜੀਆਂ ਉਹ ਵੱਢ ਕੇ ਲੈ ਜਾਂਦੇ ਆ। ਤਾਂ ਇੱਥੇ ਕਿਸਾਨ ਬਹੁਤ ਸਾਰੇ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਘਟਨਾ ਜਿਹੜੀ ਕਿਵੇਂ ਹੋਈ ਆ ਤੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿਸਾਨ ਜਿਹੜੇ ਕੀ ਮੰਗ ਕਰਦੇ ਆ। ਤਾਂ ਬਈ ਇਹ ਕਦੋਂ ਦੀ ਘਟਨਾ ਇਹ?
ਇਹ ਰਾਤ ਹੀ ਦੱਸਦੇ ਵੀ ਲਗਭਗ ਇੱਕ ਡੇਢ ਵਜੇ ਦੀ ਘਟਨਾ ਦੱਸ ਰਹੇ ਵੀ ਇੱਕ ਡੇਢ ਵਜੇ ਇਹ ਘਟਨਾ ਵਾਪਰੀ ਹੈ।
ਹੂੰ। ਇਹ ਫਿਰ ਕੀ ਲੈ ਕੇ ਜਾਂਦੇ ਆ ਜਿਹਦੇ ਵਿੱਚੋਂ ਕੱਢ ਕੇ ਟਰਾਂਸਫਾਰਮ ਚੋਂ?
ਜਿਹੜਾ ਤਾਂ ਹੁਣ ਪੁਰਾਣੇ ਪੁਰਾਣਾ ਟਰਾਂਸਫਾਰਮ ਸੀਗਾ, ਇਹਦੇ ਵਿੱਚ ਤਾਂਬਾ ਸੀਗਾ, ਇਹਦੇ ਵਿੱਚ ਤਾਂ ਤਾਂਬਾ ਕੱਢ ਕੇ ਲੈ ਗਏ ਆ ਤੇ ਤੇਲ ਚੋਰੀ ਕੀਤਾ ਗਾ।
ਹੂੰ ਹੂੰ
ਜਿਹੜੇ ਹੁਣ ਹੁਣ ਟਰਾਂਸਫਾਰਮ ਮਹਿਕਮੇ ਵੱਲੋਂ ਆ ਰਹੇ ਆ, ਉਹ ਸਾਰੇ ਅਲਮੂਨੀਅਮ ਦੇ ਵਿੱਚ ਆ ਰਹੇ ਆ, ਉਹਨਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਆ।
ਇਹ ਵੀ ਇੱਕ ਸਮੱਸਿਆ ਹੁਣ ਆਉਣ ਲੱਗ ਗਈ, ਜਿੱਥੇ ਹੋਰ ਸਮੱਸਿਆਵਾਂ ਦੇ ਨਾਲ ਪੰਜਾਬ ਦੀ ਕਿਸਾਨੀ ਜੂਝ ਰਹੀ ਆ, ਤਾਂ ਇਹ ਵੀ ਹੁਣ ਸਮੱਸਿਆ ਵੱਡੀ ਹੋ ਗਈ।
ਸਮੱਸਿਆ ਵੱਡੀ ਆ ਜੀ। ਸਮੱਸਿਆ ਤਾਂ ਹੁਣ ਤੁਸੀਂ ਐਂ ਦੇਖੋ ਵੀ ਇਹ ਤੋਂ ਕੁਝ ਦਿਨ ਪਹਿਲਾਂ ਉਧਰ ਟ੍ਰਾਂਸਫਾਰਮ ਸੀਗਾ, ਉੱਥੋਂ ਤੇਲ ਕੱਢ ਕੇ ਲੈ ਗਏ ਆ। ਹੁਣ ਉੱਥੋਂ ਮੰਨ ਕੇ ਚੱਲੋ ਵੀ ਸਾਰਾ ਸੌ ਮੀਟਰ ਦੀ ਦੂਰੀ ਤੇ ਟ੍ਰਾਂਸਫਾਰਮ ਆ ਤੇ ਰਾਤ ਇਹਦੇ ਵਿੱਚ ਉਹ ਕਰ ਗਏ। ਸਮ ਜਿਹੜੀ ਸਮੱਸਿਆ ਦੀ ਗੱਲ ਕਰਦੇ, ਸਮੱਸਿਆ ਤਾਂ ਇਹ ਨਾ ਤਾਂ ਕੇਬਲ ਛੱਡਦੇ ਆ ਖੇਤ ਤੇ ਨਾ ਟ੍ਰਾਂਸਫਾਰਮ ਛੱਡਦੇ ਖੇਤ। ਦੂਜੇ ਨੰਬਰ ਤੇ ਗੱਲ ਇਹ ਆ ਜਾਂਦੀ ਆ ਵੀ ਜੇ ਮੰਨ ਲਓ ਅਸੀਂ ਰਾਖੀ ਲਈ ਜਾਂਦੇ ਆ, ਕੱਲਾ ਕਹਿਰਾ ਬੰਦੇ ਦੇ ਐਡੇ ਐਡੇ ਬਾਹਾਂ ਬਾਹਾਂ ਜਿਹੜੇ ਐਡੇ ਟਕੂਏ ਹੁੰਦੇ ਉਹਨਾਂ ਕੋਲੇ, ਠੀਕ ਆ ਕਿ ਨਹੀਂ? ਤੇ ਕੱਲਾ ਕਹਿਰਾ ਬੰਦਾ ਉਹਨਾਂ ਦਾ ਸਾਹਮਣਾ ਕੀ ਕਰ ਲੂਗਾ, ਠੀਕ ਆ ਕਿ ਨਹੀਂ? ਉਹਨਾਂ ਦੀ ਰਾਖੀ ਵਿੱਚ ਬਥੇਰੇ ਕਹਿੰਦੇ ਵੀ ਪਹਿਰੇ ਲਾਉਣੇ ਚਾਹੀਦੇ ਆ ਜਾਂ ਐਂ ਕਰਨੇ ਚਾਹੀਦੇ ਆ। ਹੁਣ ਮੈਨੂੰ ਇਹ ਦੱਸੋ ਵੀ ਅਸੀਂ ਫਸਲਾਂ ਦੀ ਲੜਾਈ ਲੜ ਰਹੇ ਆ, ਠੀਕ ਆ ਕਿ ਨਹੀਂ? ਉਧਰੋਂ ਸਾਨੂੰ ਮਾਰ, ਉਦੋਂ ਬਾਅਦ ਦੇ ਵਿੱਚ ਖੇਤਾਂ 'ਚ ਸਾਨੂੰ ਕੁਦਰਤੀ ਮਾਰ, ਤੀਜੇ ਨੰਬਰ ਤੇ ਸਾਨੂੰ ਚੋਰਾਂ ਦੀ ਮਾਰ। ਅਸੀਂ ਕਿਹੜੇ ਕਿਹੜੇ ਪਾਸੇ ਨੂੰ ਮਜ਼ਬੂਤ ਕਰੀਏ ਆਪਦੇ, ਠੀਕ ਆ ਕਿ ਨਹੀਂ? ਫਿਰ ਦੂਜੇ ਨੰਬਰ ਤੇ ਗੱਲ ਇਹ ਆ ਜਾਂਦੀ ਆ ਵੀ ਜੇ ਇੱਥੇ ਕੋਈ ਪ੍ਰਸ਼ਾਸਨ ਕੋਲ ਆਪਾਂ ਕੋਈ ਅਪੀਲ ਲੈ ਕੇ ਜਾਂਦੇ ਆ, ਠੀਕ ਆ, ਪ੍ਰਸ਼ਾਸਨ ਕਾਰਵਾਈ ਕਰਦਾ, ਪਰ ਹੁਣ ਮੰਨ ਕੇ ਚੱਲੋ ਵੀ ਇੱਥੇ ਨਾ ਤਾਂ ਕੋਈ ਗਵਾਹ ਹੈਗਾ, ਨਾ ਕੋਈ ਸਬੂਤ ਆ ਜਿਹੜਾ ਆਪਾਂ ਦੇ ਸਕੀਏ ਵੀ ਕੌਣ ਸੀ, ਕੌਣ ਆਇਆ ਕਿ ਨਹੀਂ, ਠੀਕ ਆ ਕਿ ਨਹੀਂ?
ਪਰ ਨੁਕਸਾਨ ਕਿਸਾਨ ਦਾ ਹੋ ਗਿਆ।
ਨੁਕਸਾਨ ਕਿਸਾਨ ਇਹਦੇ ਵਿੱਚ ਜੀ ਇਕੱਲੇ ਕਿਸਾਨ ਦਾ ਨੁਕਸਾਨ ਨਹੀਂ, ਇਹਦੇ ਵਿੱਚ ਪੀਸੀ ਆਪਣੇ ਮਹਿਕਮੇ ਦਾ, ਬਿਜਲੀ ਮਹਿਕਮੇ ਦਾ ਨੁਕਸਾਨ ਵੀ ਆ।
ਕਿੰਨੇ ਕੁ ਦਾ ਨੁਕਸਾਨ ਹੋ ਜਾਂਦਾ?
ਬਿਜਲੀ ਮਹਿਕਮੇ ਦਾ ਕਿਸਾਨ ਹੈ, ਕਿਸਾਨ ਨੂੰ ਟ੍ਰਾਂਸਫਾਰਮ ਜਾਰੀ ਹੋਇਆ ਵਾ। ਹੁਣ ਕਿਸਾਨ ਚਲੋ ਚਾਰ ਪੰਜ ਹਜ਼ਾਰ ਰੁਪਇਆ ਕਿਸਾਨ ਦੀ ਜੇਬ ਚੋਂ ਜਾਊਗਾ ਤੇ ਉਸ ਤੋਂ ਬਾਅਦ ਜਿਹੜਾ ਜਾਰੀ ਕਰਨਾ ਉਹ ਮਹਿਕਮੇ ਨੇ ਜਾਰੀ ਕਰਨਾ। ਘੱਟੋ ਘੱਟ ਸੱਠ ਸੱਤਰ ਹਜ਼ਾਰ ਦਾ ਟ੍ਰਾਂਸਫਾਰਮ ਮਹਿਕਮੇ ਦੀ ਜੇਬ ਚੋਂ ਜਾਣਾ ਇਹ। ਇਹਦੇ ਨਾਲ ਪੰਜਾਬ ਸਰਕਾਰ ਦਾ ਵੀ ਨੁਕਸਾਨ ਹੋ ਰਿਹਾ ਹੈਗਾ। ਇਹ ਉਹਦੇ ਖਜ਼ਾਨੇ ਨੂੰ ਵੀ ਮੰਨ ਕੇ ਚੱਲੋ ਵੀ ਇੱਕ ਤਰ੍ਹਾਂ ਦੀ ਸੱਟ ਆ ਇਹ। ਇਹ ਇਕੱਲੀ ਚੋਰੀ ਕਿਸਾਨ ਦੇ ਖੇਤੋਂ ਨਹੀਂ ਹੁੰਦੀ, ਸਰਕਾਰ ਦੇ ਖਜ਼ਾਨੇ ਚੋਂ ਵੀ ਹੁੰਦੀ ਆ। ਇਹ ਜਾਰੀ ਹੋਣਾ ਜਦੋਂ ਕਿਸਾਨ ਨੂੰ ਨਾਲ ਸਰਕਾਰ ਨੇ ਆਪਦੀ ਜੇਬ ਚੋਂ, ਕਿਉਂਕਿ ਮਹਿਕਮੇ ਨੇ ਆਪਦੀ ਜੇਬ ਚੋਂ ਦੇਣਾ ਟ੍ਰਾਂਸਫਾਰਮ, ਕਿਉਂਕਿ ਤੁਹਾਨੂੰ ਪਤਾ ਵੀ ਇਹ ਇੱਕ ਸਬਸਿਡੀ ਆ ਕਿਸਾਨਾਂ ਨੂੰ, ਠੀਕ ਹੈ ਕਿ ਨਹੀਂ? ਤੇ ਇਹ ਚੀਜ਼ ਹੈਗਾ ਵੀ ਪ੍ਰਸ਼ਾਸਨ ਮੂਹਰੇ ਇਹ ਅਪੀਲ ਕਰਦੇ ਆ ਵੀ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਸੁਰੱਖਿਆ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਇਹ ਚੀਜ਼ਾਂ ਨੂੰ ਚੋਰੀ ਹੋਣ ਤੋਂ ਬਚਾਇਆ ਜਾ ਸਕੇ ਤੇ ਜਿਹੜੀ ਮਹਿਕਮੇ ਤੇ ਕਿਸਾਨਾਂ ਦੀ ਲੁੱਟ ਹੁੰਦੀ ਆ, ਚੋਰੀ ਹੁੰਦੀ ਆ, ਉਹ ਚੀਜ਼ ਤੋਂ ਬਚਿਆ ਜਾ ਸਕੇ। ਜੀ
ਜੀ ਬਿਲਕੁਲ। ਤਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਬਹੁਤ ਵਗਦੀ ਹੈ ਸੜਕ ਦਿਨੇ, ਤਾਂ ਰਾਤ ਨੂੰ ਵੀ ਇੱਥੇ ਕੋਈ ਨਾ ਕੋਈ ਸ਼ਾਇਦ ਆਉਂਦਾ ਹੋਊਗਾ। ਸੜਕ ਦੇ ਬਿਲਕੁਲ ਉੱਪਰ ਸੀਗਾ ਤੇ ਨਾਲ ਹੀ ਘਰ ਸੀ ਇੱਥੇ ਨੇੜੇ ਤੇੜੇ। ਇੱਧਰ ਵੀ ਘਰ ਆ, ਦੂਜੇ ਪਾਸੇ ਵੀ ਘਰ ਆ, ਪਿੰਡ ਦੇ ਬਿਲਕੁਲ ਨੇੜੇ ਹੀ ਇਹ ਟ੍ਰਾਂਸਫਾਰਮ ਸੀਗਾ ਜਿਹੜਾ ਚੋਰੀ ਹੋਇਆ। ਇੱਧਰ ਦੂਜੇ ਪਾਸੇ ਵੀ ਘਰ ਨੇ, ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਵੀ ਘਰ ਆ, ਘਰਾਂ ਦੇ ਬਿਲਕੁਲ ਨਜ਼ਦੀਕ ਇਹ ਟ੍ਰਾਂਸਫਾਰਮਰ ਜਿਹੜਾ ਚੋਰੀ ਕੀਤਾ ਚੋਰਾਂ ਨੇ। ਤਾਂ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੁੰਦਾ। ਆਪਾਂ ਹੋਰ ਵੀ ਕਿਸਾਨ ਇੱਥੇ ਖੜੇ ਨੇ, ਤਾਂ ਦੇਖ ਲਓ ਕਿ ਇੰਨੇ ਆਸੇ-ਪਾਸੇ ਘਰ ਆ, ਫਿਰ ਵੀ ਚੋਰਾਂ ਨੇ ਬੜੀ ਬੇਫਿਕਰੀ ਦੇ ਨਾਲ ਇਹ ਜਿਹੜਾ ਕੰਮ ਕੀਤਾ। ਤਾਂ ਬਾਪੂ ਜੀ, ਨੁਕਸਾਨ ਫਿਰ ਕਿੰਨਾ ਕੁ ਹੋ ਗਿਆ?
ਬਹੁਤ ਜ਼ਿਆਦਾ ਹੋ ਗਿਆ ਜੀ।
ਹੂੰ ਪਹਿਲਾਂ ਵੀ ਹੋ ਜਾਂਦੇ ਆ ਚੋਰੀ?
ਉਹ ਪਹਿਲਾਂ ਵੀ ਹੋਈਆਂ। ਇਸ ਕਰਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਉਹਨਾਂ ਚੋਰਾਂ ਵੱਲੋਂ ਧਿਆਨ ਦੇਣਾ ਚਾਹੀਦਾ। ਰਾਹਗੀਰਾਂ ਦੇ ਜੇਬਾਂ ਚੋਂ ਪੈਸੇ ਬਟੂਏ ਖੋਹ ਲੈਂਦੇ ਆ, ਬਟੂਏ ਖੋਹ ਕੇ ਭੱਜ ਜਾਂਦੇ, ਪੈਸੇ ਮੰਗਦੇ ਆ, ਮੋਬਾਈਲ ਚੋਰੀ ਕਰਾਈ ਜਾਂਦੇ, ਖੋਹ ਲੈਂਦੇ।
ਅੱਛਾ।
ਹਾਂਜੀ।
ਰਾਤ ਨੂੰ ਮਤਲਬ ਕੱਲਾ ਕਿਹੜਾ ਬੰਦਾ ਖੇਤ ਨਹੀਂ ਜਾ ਸਕਦਾ ਹੁਣ?
ਜਾ ਸਕਦਾ, ਉਹ ਤਾਂ ਉਹਨਾਂ ਕੋਲ ਟੱਗ ਤੇ ਕੱਲਾ ਤਾਂ ਡਰ ਤੇ ਜਾਂਦੇ ਹੀ ਨਹੀਂ ਖੇਤ, ਜਾਂਦੇ ਤਾਂ ਦੋ ਜਣੇ ਜਾਂਦੇ।
ਫਿਰ ਦੋਨੋਂ ਜਾਣਿਆਂ ਨੂੰ ਵੀ ਡਰ ਲੱਗਦਾ ਕਿਉਂਕਿ ਉਹ ਬਾਹਲੇ ਹੁੰਦੇ ਆ।
ਅੱਛਾ, ਦੋਨਾਂ ਨੂੰ ਵੀ ਨਾ ਕਿਤੇ ਕੁੱਟ ਜਾਣ।
ਹਾਂ ਹਾਂ ਹਾਂਜੀ ਹਾਂਜੀ, ਬਹੁਤ ਜ਼ਿਆਦਾ ਡਰ ਹੈ।
ਕੀ ਕਰੋਗੇ ਬਾਪੂ ਜੀ? ਰਾਤ ਨੂੰ ਵੀ ਜਾ ਨਹੀਂ ਸਕਦੇ ਖੇਤਾਂ ਦੇ ਵਿੱਚ, ਆਪਦੇ ਖੇਤਾਂ 'ਚ ਨਹੀਂ ਜਾ ਸਕਦੇ।
ਕਿਸਾਨ ਤਾਂ ਬਿਲਕੁਲ ਬਹੁਤ ਮੁਸੀਬਤ ਬਣ ਗਈ ਜੀ।
ਹੂੰ
ਕਿਸਾਨ ਤਾਂ ਮਾਰਿਆ ਗਿਆ ਜ਼ਮਾਨੇ 'ਚ, ਨਾ ਕੋਈ ਘਰਦਿਆਂ ਨੂੰ ਬਾਹਰ ਦਾ ਸਾਰਾ ਅੰਦਰ ਬਾੜੀ ਹੁੰਦਾ ਕਿਸਾਨ ਨੂੰ ਤਾਂ, ਆਮਦਨਾਂ ਘਟੀ ਜਾਂਦੀਆਂ, ਕਿਸਾਨ ਕਰੂ ਕੀ ਖਾਊ ਕੀ?
ਹੂੰ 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 ਹੂੰ
ਜਾ ਨਹੀਂ ਸਾ ਫਸਲਾਂ ਇਹ ਲੁੱਟੀ ਜਾਂਦੇ ਆ, ਕੁਛ ਅੱਗੇ ਪਿੱਛੇ ਝੋਨੇ ਦਾ ਝਾੜ ਕੱਢ ਗਿਆ, ਉਦੋਂ ਕੋਈ ਚਾਰ ਚਾਰ ਕਿਲੋ ਕੁਆਂਟਲ ਦਾ ਦਿੱਤਾ, ਹੁਣ ਕਣਕ ਦੇ ਵੀ ਰਗੜੇ ਪੈ ਪਈ ਜਾਂਦੇ, ਖੇਤਾਂ ਮੋਟਰਾਂ ਚੋਰੀ ਹੋ ਜਾਂਦੀਆਂ, ਕੇਬਲਾਂ ਨਿਕਲੀ ਜਾਂਦੀਆਂ, ਟਰਾਂਸਫਾਰਮਰ ਤੁਹਾਡੇ ਸਾਹਮਣੇ ਨਿਕਲਿਆ ਪਿਆ।
ਹੂੰ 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 ਕੇਬਲਾਂ ਵੀ ਲੈ ਜਾਂਦੇ ਹੋਣਗੇ ਵੱਢ ਕੇ।
ਇਸ ਕਰਕੇ ਕੇਬਲਾਂ ਮਿਲ ਜਾਂਦੇ ਆ ਜੀ। ਸਾਡੀ ਤਾਂ ਪ- ਦੋ ਤਿੰਨ ਸਾਲ ਹੋ ਗਏ, ਸਾਡੇ ਖੇਤੋਂ ਕੇਬਲ ਲੈ ਗਏ, ਕੋਈ ਸੀਗੀ ਪੈਂਤੀ ਛੱਤੀ ਫੁੱਟ ਤਾਂਬੇ ਦੀ ਕੇਬਲ ਸੀ, ਲੈ ਗਏ ਵੱਢ ਕੇ ਇੱਥੋਂ ਤੇ ਸੀ ਖਾਸੀ ਲੰਮੀ ਦੋ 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 ਤੇ ਉਹ ਅਸੀਂ ਲਿਆ ਕੇ ਨਵੀਂ ਪਾਈ, ਤਿੰਨ ਹਜ਼ਾਰ ਰੁਪਏ ਲੱਗਾ ਉਹਦਾ ਸਾਡਾ।
ਹੂੰ ਅੱਛਾ। ਹੂੰ ਹੂੰ ਅੱਛਾ, ਇਹ ਅਲੱਗ ਸਮੱਸਿਆ ਵਾ, ਇਹ ਸਰਕਾਰਾਂ ਦੇ ਸ਼ਾਇਦ ਧਿਆਨ 'ਚ ਵੀ ਨਹੀਂ ਹੋਣੀਆਂ ਕਿ ਇਹ ਵੀ ਇੱਕ ਸਮੱਸਿਆ ਹੈਗੀ।
ਹਾਂਜੀ, ਨਹੀਂ ਹੈ ਜੀ, ਨਹੀਂ ਹੈ।
ਧਿਆਨ 'ਚ ਧਿਆਨ 'ਚ ਹੈ ਨਹੀਂ, ਧਿਆਨ 'ਚ ਲਿਆਂਦੀਆਂ ਵੀ ਜਾਂਦੀਆਂ।
ਸਰਕਾਰ ਦਾ ਇਸ ਵੱਲ ਧਿਆਨ ਦੇਣਾ ਚਾਹੀਦਾ
ਹੂੰ
ਤੁਸੀਂ ਕਹਿੰਦੇ ਵੀ ਧਿਆਨ 'ਚ ਹੈ ਨਹੀਂ ਸਰਕਾਰ ਦੇ, ਤੇ ਜਦੋਂ ਮਹਿਕਮਾ ਚੋਰੀ ਹੁਣ ਟ੍ਰਾਂਸਫਾਰਮ ਮੱਚ ਗਿਆ, ਉਹਦੇ ਬਦਲੇ ਟ੍ਰਾਂਸਫਾਰਮ ਕਿਸਾਨ ਲੈ ਕੇ ਜਾਂਦਾ ਗ੍ਰਿਡ ਦੇ ਵਿੱਚ, ਮਹਿਕਮੇ ਦੇ ਵਿੱਚ, ਉੱਥੇ ਰਾਬਟ ਹੁੰਦੇ ਵੀ ਟ੍ਰਾਂਸਫਾਰਮ ਬਦਲੇ ਟ੍ਰਾਂਸਫਾਰਮ ਕਿਸਾਨ ਨੂੰ ਜਾਰੀ ਕਰਤਾ।
ਹੂੰ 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 ਹੂੰ
ਹੁਣ ਜਦੋਂ ਆਹ ਕਿਸਾਨ ਜਾਊਗਾ ਮਹਿਕਮੇ ਕੋਲੇ ਤਾਂ ਉੱਥੇ ਪੁਲਿਸ ਦੀ ਰਿਪੋਰਟ ਲੈ ਕੇ ਜਾਊਗਾ, ਠੀਕ ਹੈ ਜੀ, ਤੇ ਉੱਥੇ ਮਹਿਕਮੇ 'ਚ ਲਿਖਿਆ ਵੀ ਇਹ ਟ੍ਰਾਂਸਫਾਰਮ ਚੋਰੀ ਹੋ ਗਿਆ।
ਹੂੰ
ਹੁਣ ਮੈਨੂੰ ਦੱਸੋ ਵੀ ਪ੍ਰਸ਼ਾਸਨ ਦੇ ਧਿਆਨ 'ਚ ਹੈ ਨਹੀਂ?
ਹੂੰ
ਧਿਆਨ 'ਚ ਤਾਂ ਹੈ ਨਾ, ਪਰ ਰੌਲਾ ਇਹ ਆ ਵੀ ਇੱਧਰ ਤੇ ਹੁਣ ਕਾਰ ਹੁਣ ਪ੍ਰਸ਼ਾਸਨ ਕਹਿੰਦਾ ਨਾ ਦੱਸੋ ਕਿਹਨੇ ਲੱਤਾਂ ਤੜਵਾਉਣੀਆਂ ਆਪਦੀਆਂ, ਨਾ ਦੱਸ ਕੇ
ਨਾ ਕੁਛ ਕਿਹੜਾ ਕੋਈ ਪਤਾ ਵੀ ਫਲਾਨਾ ਲਗਿਆ ਨਾ ਦਾ ਕਿਹੜਾ ਪਤਾ ਕੌਣ ਹੈ ਚੋਰ।
ਕੱਲਾ ਕਹਿੰਦਾ ਹਰ ਇੱਕ ਜਾਣਾ ਹੈਗਾ, ਕਿਹਨੇ ਉਹ ਕਰਨਾ।
ਹੂੰ
ਉੱਥੇ ਉੱਥੇ ਉਹ ਲਿਖ ਕੇ ਥੋੜ੍ਹਾ ਧਰ ਕੇ ਗਏ ਵੀ ਅਸੀਂ ਕਰਕੇ ਲਗਾਏ, ਫੇਰ ਤਾਂ ਫੜੇ ਜਾਣ, ਜੇ ਨਾ ਦੱਸ ਕੇ ਜਾਣ ਫਿਰ ਤਾਂ ਫੜੇ ਨਾ ਜਾਣ ਚੋਰ।
ਹੂੰ ਹੂੰ ਪਤਾ ਹੀ ਨਹੀਂ ਲੱਗਦਾ ਕੌਣ ਕਰ ਗਿਆ।
ਕੋਈ ਪਤਾ ਨਹੀਂ ਲੱਗਦਾ ਕੌਣ ਕਰ ਰਿਹਾ ਹੈ।
ਹੂੰ
ਕਰਦੇ ਤਾਂ ਨਸ਼ੇ ਆ, ਚਿੱਟਾ ਚੁੱਟਾ ਖਾਣ ਵਾਲੀ ਆ, ਹੋਰ ਕੌਣ ਹੈ? ਚੋਰ ਤਾਂ ਇਹੀ ਹੈ, ਚੋਰੀਆਂ ਕਰਦੇ ਜਿਹੜੇ ਨ- ਨਸ਼ੇ ਕਰਦੇ ਬੱਚੇ, ਹੋਰ ਤਾਂ ਦੂਸਰੇ ਹੋ ਨਹੀਂ ਸਕਦੇ।
ਅੱਛਾ। ਹੂੰ ਹੂੰ
ਜਿਹੜਾ ਆਮ ਸਧਾਰਨ ਬੰਦਾ ਉਹ ਕੋਈ ਨਹੀਂ ਇਹੋ ਜਿਹਾ ਕੰਮ ਕਰਦਾ।
ਹੂੰ
ਇਹ ਤਾਂ ਸਮਾਜ ਤੇ ਬਹੁਤ ਵੱਡਾ ਕਲੰਕ ਲੱਗੀ ਜਾਂਦਾ ਸਾਡੇ ਪੰਜਾਬ ਬਦਨਾਮ ਹੋ ਰਿਹਾ ਪਿੰਡਾਂ ਦੇ ਪਿੰਡ।
ਹੂੰ ਬਿਲਕੁਲ ਜੀ।
ਬਿਲਕੁਲ।
ਬਾਪੂ ਜੀ, ਉਹੀ ਆ ਕਿ ਪੰਜਾਬ ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਸਾਰਿਆਂ ਦੀ ਸੁਰੱਖਿਆ ਅਸੀਂ ਕਰਦੇ ਹਾਂ, ਕੋਈ ਇੱਥੋਂ ਬਾਹਰੋਂ ਆਉਂਦਾ ਸੀਗਾ ਤਾਂ ਕਹਿੰਦਾ ਸੀਗਾ ਕਿ ਪੰਜਾਬ 'ਚ ਤਾਂ ਸੁਰੱਖਿਆ ਤਾਂ ਘੱਟੋ ਘੱਟ, ਇਹੋ ਜਿਹਾ ਕਿਰਦਾਰ ਸੀ ਆਪਣੇ ਪੰਜਾਬ ਦਾ।
ਹਾਂਜੀ ਹਾਂਜੀ, ਉਹ ਤਾਂ ਕਹਿੰਦੇ ਸੀਗੇ ਵੀ ਸਿੱਖ ਸਾਡੇ ਸਾਨੂੰ ਸਿੱਖ ਸਭ ਬਚਾਉਂਦੇ ਆ ਹਰ ਥਾਂ ਤੋਂ, ਕੋਈ ਮੁਸੀਬਤ ਪੈਣ ਨਹੀਂ ਦਿੰਦੇ।
ਹਾਂ, ਪਰ ਹੁਣ ਆਪ ਹੀ ਆਪਣੇ ਪਿੰਡ ਸੁਰੱਖਿਅਤ ਨਹੀਂ।
ਹੁਣ ਸਿੱਖਾਂ ਤੇ ਪੈਣ ਲੱਗ ਗਿਆ, ਕੀ ਕੀਤਾ ਜਾਵੇ? ਸਿੱਖ ਤਾਂ ਆਪ ਘੇਰ ਲਏ ਮੁਸੀਬਤਾਂ ਨੇ, ਟਰਾਂਸਫਾਰਮਾਂ ਦੇ ਚੋਰੀਆਂ ਹੋਣ ਲੱਗ ਗਈਆਂ, ਖੇਤਾਂ ਜਾਣ ਨਹੀਂ ਜੋਗੇ, ਉੱਥੇ ਉਹ ਦੋ ਦੋ ਚਾਰ ਚਾਰ ਆਉਂਦੇ ਆ ਤੇ ਬ- ਲਾਹ ਕੇ ਲੈ ਜਾਂਦੇ ਆ।
ਹੂੰ
ਉਹਨਾਂ ਕੋਲ ਕਈ ਵਾਰੀ ਦੇਖ ਕੈਂਟਰ ਹੁੰਦੇ ਆ, ਲੀਹਾਂ ਅਸੀਂ ਦੇਖਿਆ ਕੈਂਟਰਾਂ ਦੀਆਂ ਲੀਹਾਂ, ਉਹ ਸਾਡੇ ਉੱਥੇ ਵੱਢ ਕੇ ਲਗਾਇਆ ਤਾਰ।
ਅੱਛਾ।
ਹਾਂ।
ਜੀ। ਤਾਂ ਬਈ ਇਹ ਵੀ ਇੱਕ ਵੱਡੀ ਸਮੱਸਿਆ ਹੋ ਗਈ, ਰਾਤ ਨੂੰ ਫਿਰ ਖੇਤਾਂ 'ਚ ਪਾਣੀ ਲਾਉਣ ਵੀ ਇਕੱਲੇ ਨਹੀਂ ਜਾਂਦੇ ਹੋਣਗੇ?
ਨਾ ਜੀ ਨਾ, ਬਸ ਹੱਥ ਨਹੀਂ ਪਾਣੀ ਠੀਕ ਕਰਿ ਆਉਂਦੇ ਆ ਜੀ।
ਹੂੰ।
ਡਰਦੇ ਬਸ ਵੀ ਰਾਤ ਦਾ ਵੀ ਲਾਈਟ ਚੱਲੀ ਜਾਊ ਸਾਰੀ ਰਾਤ, ਇੰਨਾ ਕੁ ਬਾਹਰ ਰਮੂ, ਡਰਦਾ ਕੋਈ ਨਹੀਂ ਜਾਂਦਾ ਜੀ ਰਾਤ ਨੂੰ।
ਹੂੰ।
ਜਾ ਕੇ ਵੀ ਕੀ ਕਰੂ, ਬਸ ਤੁਹਾਨੂੰ ਪਤਾ ਹੀ ਆ ਕਿਹੇ ਜਿਹਾ ਮਾਹੌਲ ਆ।
ਹੂੰ।
ਤੇ ਬਹੁਤ ਹੀ ਬੁਰਾ ਹਾਲ ਹੈ। ਕੋਈ ਮੋਟਰਾਂ ਦੇ ਬੈਂਡਾਂ ਤਿੱਕਰ ਨਹੀਂ ਛੱਡਦੇ, ਕੇਬਲਾਂ ਸਟਾਰਟਰ ਪੱਟ ਕੇ ਲੈ ਜਾਂਦੇ ਆ ਮੋਟਰਾਂ ਦੇ, ਮੋਟਰਾਂ ਕੱਢ ਕੇ ਲੈ ਜਾਂਦੇ, ਇਦੋਂ ਹੋਰ ਕੀ ਹੋਣਾ।
ਹੂੰ। ਹੂੰ। ਮਤਲਬ ਖੇਤ ਵੀ ਸੁਰੱਖਿਅਤ ਨਹੀਂ ਰਹੇ।
ਨਾ ਨਾ ਜੀ, ਸੁਰੱਖਿਅਤ ਤੁਸੀਂ ਐਂ ਦੇਖ ਲਓ ਵੀ ਆਹ ਦੇਖੋ ਘਰਾਂ ਦੇ ਚਾਰ ਚੁਫੇਰੇ ਵਿਚਾਲੇ ਆ, ਚਾਰ ਚੁਫੇਰੇ ਘਰ ਆ, ਇੱਕ ਦਾ ਅੱਧਾ ਅੱਧਾ ਕਿੱਲਾ ਵਾਹੀ ਹੋਊ ਘਰ ਮਸਾਂ, ਦੇਖ ਲਓ ਅੱਧਾ ਕਿੱਲਾ ਵਾਹੀ।
ਹੂੰ। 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 ਪਰ ਡਰ ਨਹੀਂ ਉਹਨਾਂ ਨੇ ਮੰਨਿਆ ਕਿਸੇ ਦਾ?
ਤੇ ਨਾ ਜੀ, ਕੋਈ ਡਰ ਨਹੀਂ ਮੰਨਿਆ ਪੂਰੇ। ਮੈਨੂੰ ਪਤਾ ਦੋ ਘੰਟੇ ਲੱਗੇ ਹੋਣਗੇ ਇੰਨਾ ਕੁਛ ਕਰਨ ਤੇ, ਦੋ ਘੰਟੇ ਲੱਗ ਗਏ, ਦੋ ਘੰਟੇ ਐਨ ਪੂਰਾ ਟਿਕਾ ਨਾਲ ਆਪਦੇ ਨਾਲ।
ਹੂੰ।
ਦੇਖ ਲਓ ਆਹ ਸਾਰਾ ਸਮਾਨ ਉਵੇਂ ਹੀ ਪਿਆ, ਕੋਈ ਡਰ ਹੀ ਨਹੀਂ।
ਦੋ ਘੰਟੇ ਲੱਗ ਜਾਂਦੇ ਹੋਣਗੇ ਆ ਸਾਰਾ ਪ੍ਰੋਸੈਸ ਤੇ।
ਹਾਂਜੀ, ਆਰਾਮ ਨਾਲ ਹੀ, ਆਰਾਮ ਨਾਲ ਜੀ, ਦੋ ਘੰਟੇ, ਦੋ ਘੰਟੇ ਇੰਨੇ ਨਾਟ ਖੋਲੇ ਬੈਠ ਕੇ ਦੇਖੋ, ਆਹ ਤਾਂਬਾ ਕੱਢਿਆ, ਦੇਖੋ ਆਰਾਮ ਨਾਲ, ਕੋਈ ਡਰ ਨਹੀਂ, ਕੋਈ ਡਿੱਕਾ ਨਹੀਂ।
ਚੱਪਲਾਂ ਵੀ ਇੱਥੇ ਛੱਡ ਗਏ? ਆ ਚੱਪਲਾਂ ਪਈਆਂ।
ਹਾਂ, ਚੱਪਲਾਂ ਦੇਖੋ ਜੀ, ਚੱਪਲਾਂ ਇੱਥੇ ਹੀ ਚੱਪਲਾਂ ਛੱਡ ਗਏ।
ਹੂੰ। ਤਾਂ ਇੱਥੇ ਹੀ ਚੱਪਲਾਂ ਛੱਡ ਗਏ ਉਹ, ਕਿਉਂਕਿ ਰਾਤ ਇੱਥੇ ਸਮਾਰਕ ਉਹਨਾਂ ਨੇ ਪੂਰੇ ਆਰਾਮ ਦੇ ਨਾਲ ਚੋਰੀ ਕੀਤੀ ਆ, ਕੋਈ ਡਰ ਨਹੀਂ ਸੀ ਕਿਸੇ ਦਾ, ਆਸੇ-ਪਾਸੇ ਘਰ ਬਹੁਤ ਸੀ, ਕਿਸਾਨ ਕਹਿੰਦੇ ਸੜਕ ਵੀ ਸੀ ਚੱਲਦੀ। ਤਾਂ ਬਾਈ ਜੀ ਫਿਰ ਰਾਤ ਨੂੰ ਫਿਰ ਔਖਾ ਹੀ ਹੈ ਫਿਰ ਤਾਂ ਖੇਤਾਂ 'ਚ ਜਾਣਾ।
ਹੈ ਤਾਂ ਔਖਾ ਹੀ ਹੈ ਜੀ, ਪੂਰਾ ਹੀ ਔਖਾ ਜੀ ਸਾਨੂੰ ਤਾਂ, ਅਸੀਂ ਕਿਸੇ ਪਾਸੇ ਵੀ ਨਹੀਂ ਜਾ ਸਕਦੇ ਰਾਤ ਨੂੰ ਤਾਂ।
ਹੂੰ।
ਬਸ ਦਿਨੇ ਦੁਨੇ ਆਪਦਾ ਪਾਣੀ ਵੱਤ ਕਰੇ ਇਹਦਾ ਤੇ ਚਾਹੇ ਤੜਕੇ ਫਿਰ ਦਿਨ ਚੜੇ ਜਾਂਦੇ ਆ ਜੀ।
ਹੂੰ। ਹੂੰ। ਡਰ ਵੀ ਹੁੰਦਾ ਰਾਤ ਨੂੰ, ਵੈਸੇ ਮੋਬਾਈਲ ਵਗੈਰਾ ਵੀ ਖੋਹ ਲੈਂਦੇ ਹੋਣਗੇ ਫਿਰ?
ਹਾਂਜੀ, ਬਹੁਤ ਖੋਹਦੇ ਆ ਜੀ, ਆਹ ਸੜਕ ਦਾ ਜ਼ਿਆਦਾ ਤਰ੍ਹਾਂ ਹੀ ਚੋਰੀਆਂ ਹੁੰਦੀਆਂ ਜੀ, ਗਾਹਾਂ ਥੋੜ੍ਹੀ ਸੁੰਨਸਾਨ ਆ ਜਾਂਦੀ ਹੈ ਜਗ੍ਹਾ।
ਅੱਛਾ।
ਹਾਂ।
ਹੂੰ। ਤਾਂ ਬਾਈ ਜੀ ਕੀ ਲੱਗਦਾ ਤੁਸੀਂ ਕੀ ਚਾਹੁੰਦੇ ਹੋਗੇ, ਜਿਵੇਂ ਤੁਸੀਂ ਰਾਤ ਨੂੰ ਕਿਸਾਨ ਨਹੀਂ ਜਾ ਸਕਦੇ ਖੇਤਾਂ ਦੇ ਵਿੱਚ?
ਇਹ ਤਾਂ ਪ੍ਰਸ਼ਾਸਨ ਪ੍ਰਸ਼ਾਸਨ ਥੋੜ੍ਹੀ ਜਿਹੀ ਗੌਰ ਕਰੇ, ਜਿਹੜਾ ਬੰਦਾ ਚੋਰੀ ਕਰਦਾ ਗਾਂਹ ਜਿਹੜਾ ਉਹ ਤੋਂ ਚੋਰ ਤੋਂ ਖਰੀਦਦਾ ਚੀਜ਼,
ਹੂੰ।
ਹਾਂ ਜਿੱਥੇ ਕਿਤੇ ਤਾਂ
ਹੂੰ।
ਉਹਦੇ ਉੱਤੇ ਵੀ ਥੋੜ੍ਹਾ ਜਿਹਾ ਸ਼ਿਕੰਜਾ ਟਾਈਟ ਹੋਵੇ।
ਜਾ ਕੇ ਵੇਚਦੇ ਹੋਣਗੇ ਕੋੜ ਦੀਆਂ ਦੁਕਾਨਾਂ ਤੇ,
ਹੂੰ।
ਅਕਸਰ ਜਦੋਂ ਵੀ ਕੋਈ ਚੋਰੀ ਵਾਲੀ ਸਕ੍ਰੈਪ ਵਾਲੀ ਚੀਜ਼ ਖਰੀਦੀ ਜਾਂਦੀ ਆ, ਉਹਦਾ ਕੋਈ ਰਿਕਾਰਡ ਤਾਂ ਹੁੰਦਾ ਨਾ।
ਤਾਂਬਾ ਕਿਤੇ ਤਾਂ ਵਿਕਦਾ ਹੀ ਹੈ।
ਇਹ ਅਕਸਰ ਜਾ ਕੇ ਕਿਸੇ ਥਾਂ ਤਾਂ ਵਿਕਦਾ ਹੀ ਆ।
ਹੂੰ।
ਇਹ ਸਭ ਤੋਂ ਵੱਡਾ ਬੜਾਵਾ ਇਹਨੂੰ ਖਰੀਦਣ ਵਾਲੇ ਦਿੰਦੇ ਆ ਚੀਜ਼।
ਹੂੰ।
ਕੁਛ ਵੀ ਚੋਰੀ ਹੋ ਕੇ ਜਾਂਦਾ ਕਿਸੇ ਦੇ ਘਰੋਂ, ਕੁਛ ਵੀ ਜਾਂਦਾ, ਕੋਈ ਪਸ਼ੂ, ਕਣਕ, ਕੁਛ ਵੀ ਜਾਂਦਾ,
ਹੂੰ।
ਬਰਾਬਰ ਦਾ ਮੁੱਲ ਜਮਾ
ਟਰਾਂਸਫਾਰਮ ਜ਼ਿਆਦੇ ਆ, ਕੇਬਲ ਜ਼ਿਆਦੇ ਆ, ਕਿਉਂਕਿ ਕਾਪਰ ਹੈ ਇਹਦੇ ਵਿੱਚ।
ਹੂੰ।
ਕਾਪਰ ਅੱਜ ਦੇ ਸਮੇਂ 'ਚ ਸਭ ਤੋਂ ਮਹਿੰਗੀ ਚੀਜ਼ ਹੈ।
ਹੂੰ।
ਜਿੱਥੇ ਕਾਪਰ ਵਿਕਦਾ ਉੱਥੇ ਜਾ ਕੇ ਗੌਰ ਹੋਵੇ ਵੀ ਇੱਥੇ ਕਾਪਰ, ਕੋਈ ਉਹਦਾ ਰਿਕਾਰਡ ਲੈਣ ਉਹਨਾਂ ਤੋਂ ਵੀ ਕਿੱਥੋਂ ਆ ਰਿਹਾ ਤੁਹਾਡੇ ਕੋਲੇ ਨੂੰ।
ਹੂੰ।
ਉਹਨਾਂ ਖਰੀਦਦਾਰਾਂ ਨੂੰ ਵੀ
ਹੂੰ।
ਕਾਪਰ ਤਾਂ ਆਪਾਂ ਨੂੰ ਪਤਾ ਹੀ ਹੈ
ਚਾਹੀਦਾ ਆਪਦਾ ਆਧਾਰ ਕਾਰਡ ਦੇਖਿਆ
ਹੂੰ।
ਵੀ ਅਕਸਰ ਕਿਸੇ ਥਾਂ ਜਾ ਕੇ ਵਿਕਦਾ ਹੈਗਾ, ਕੋਈ ਆਧਾਰ ਕਾਰਡ ਦਿੰਦਾ ਅਗਲਾ ਚੀਜ਼ ਦਾ।
ਜਾਂਦਾ ਜਿਹੜਾ ਵੇਚਣ ਜਾਂਦਾ।
ਆਪਾਂ ਕੋਈ ਵੀ ਸਕ੍ਰੈਪ ਵੇਚਦੇ ਹੈਗੇ ਜਾ ਕੇ, ਗੱਡੀ ਵਗੈਰਾ ਆਪਣੀ ਸਕ੍ਰੈਪ ਹੋ ਗਈ, ਆਪਾਂ ਵੇਚਦੇ ਹਾਂ, ਉਹਦੀ ਬਕਾਇਦਾ ਆਪਾਂ ਆਧਾਰ ਕਾਰਡ ਵਗੈਰਾ
ਬਿਲਕੁਲ। ਹੂੰ।
ਪ੍ਰਸ਼ਾਸਨ ਨੂੰ ਚਾਹੀਦਾ ਵੀ ਸਭ ਖਰੀਦਦਾਰਾਂ ਨੂੰ ਕਹਿਣ
ਦੇ ਕੇ ਸਾਰਾ ਕੁਝ ਵੇਚ ਕੇ ਐਫੀਡੇਵਿਟ ਦੇ ਕੇ ਵੇਚਦੇ ਹਾਂ। ਉਹ
ਹੂੰ।
ਵੀ ਆਧਾਰ ਕਾਰਡ ਦੇਖ ਕੇ ਚੀਜ਼ ਲੈਣੀ ਤੁਸੀਂ,
ਇਹ ਜ਼ਿਆਦਾਤਰ ਜਿਹੜੀ ਇਹ ਚੀਜ਼ ਹੈ, ਚੋਰੀ ਵਾਲੇ ਨਾਲੋਂ ਖਰੀਦਣ ਵਾਲੇ ਤੇ ਥੋੜ੍ਹੀ ਜਿਹੀ ਗੌਰ ਹੋ ਜੇ ਤਾਂ ਇਹ ਚੋਰ ਆਪੇ ਹੀ ਚੋਰੀ ਕਰਨੋਂ
ਹਾਂ।
ਫੇਰ ਘੱਟ ਜੂ ਕੱਲ੍ਹ ਫਿਰ।
ਹਟ ਸਕਦਾ।
ਹਾਂ।
ਇਹਦੇ ਵਿੱਚ ਇਹ ਚੀਜ਼ ਹੈ।
ਹੂੰ
ਬਸ ਸਾਡੇ ਨੂੰ ਤਾਂ ਜੀ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਚੋਰਾਂ ਨੂੰ ਅਪੀਲ ਹੀ ਹੈ, ਕਿਉਂਕਿ ਹੱਥ ਬੰਨ੍ਹ ਕੇ ਚੋਰਾਂ ਨੂੰ ਅਪੀਲ ਹੀ ਕਰ ਸਕਦੇ ਹਾਂ, ਹੋਰ ਅੱਗੇ ਤੱਕ ਸਾਡਾ ਕਿਸੇ ਦਾ ਅੱਗੇ ਜ਼ੋਰ ਨਹੀਂ ਵੀ ਤੁਸੀਂ ਹਟਣਾ ਤਾਂ ਹੈ ਨਹੀਂ।
ਹੂੰ
ਵੀ ਜੇ ਤੁਸੀਂ ਚੋਰੀ ਕਰਨ ਨੂੰ ਹਟਣਾ, ਪਹਿਲਾਂ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਵੀ ਮਜਬੂਰੀ ਸਮਝਿਆ ਕਰੋ ਕਿਸਾਨ ਦੀ, ਵੀ ਕਿਸਾਨ ਵੀ ਮਜਬੂਰ ਆ, ਉਹਨਾਂ ਕੋਲ ਕੋਈ ਥਈਆਂ ਰੁਪਈਆਂ ਦੀਆਂ ਨਹੀਂ ਪਈਆਂ, ਠੀਕ ਹੈ ਕਿ ਨਹੀਂ? ਵੀ ਤੁਹਾਡੇ ਵੀਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਵੀ ਜਦੋਂ ਟਰਾਂਸਫਾਰਮ ਭਾਈ ਲਾਹੁੰਦੇ ਹੋ, ਸੁੱਚ ਕੱਟ ਕੇ ਲਾ ਲਿਆ ਕਰੋ। ਕਈ ਵਾਰ ਜਦੋਂ ਤੁਸੀਂ ਟਰਾਂਸਫਾਰਮ ਕੱਢ ਕੇ ਸੁੱਚ ਕੱਟ ਕੇ ਉਵੇਂ ਲਾ ਜਾਂਦੇ ਹੋ ਨਾ, ਜਦੋਂ ਜ- ਬ- ਵਿਚਾਰਾ ਕਿਸਾਨ ਦਾ ਕੋਈ ਪੁੱਤ ਜਾਂਦਾ ਟਰਾਂਸਫਾਰਮ ਨੂੰ ਹੱਥ ਲਾਉਂਦਾ ਤੇ ਵਿਚਾਰੇ ਦੀ ਜਾਨੋਂ ਹੱਥ ਧੋ ਲੈਂਦਾ, ਠੀਕ ਹੈ ਕਿ ਨਹੀਂ? ਤੇ ਹੁਣ ਮਾਹੌਲ ਤਾਂ ਇੰਨਾ ਕੁ ਜੀ, ਹੁਣ ਇਹ ਲੱਗਦਾ ਵੀ ਹੁਣ ਖੇਤਾਂ 'ਚ ਸ਼ਾਇਦ ਟਰਾਂਸਫਾਰਮ ਤਾਂ ਚੋਰੀ ਹੁੰਦੇ ਸੀਗੇ, ਕੇਬਲਾਂ ਵੀ ਚੋਰੀ ਹੁੰਦੀਆਂ, ਤੇ ਹੁਣ ਥੋੜ੍ਹਾ ਟਾਈਮ ਆ ਵੀ ਮੋਟਰਾਂ ਵੀ ਬਸ ਖੇਤਾਂ 'ਚੋਂ ਚੋਰੀ ਹੋਣ ਦੀ ਤਿਆਰੀ ਹੈ। ਗੱਲ ਵੀ ਇਹ ਚੀਜ਼ ਇੰਨਾ ਕੁ ਬੁਰਾ ਹਾਲ ਹੈ ਵੀ ਹੁਣ ਸਮਝ ਨਹੀਂ ਆਉਂਦੀ ਵੀ ਜਾ ਕੇ ਰੋਈਏ ਤਾਂ ਰੋਈਏ ਕਿਹਦੇ ਅੱਗੇ ਜਾ ਕੇ। ਤੇ ਸਾਡੀ ਤਾਂ ਪ੍ਰਸ਼ਾਸਨ ਅੱਗੇ ਅਪੀਲ ਹੀ ਆ, ਬੇਨਤੀ ਹੋਈ ਹੈ, ਠੀਕ ਹੈ ਕਿ ਨਹੀਂ, ਖੇਤ ਸੁਰੱਖਿਅਤ ਨਹੀਂ।
ਖੇਤ ਸੁਰੱਖਿਅਤ ਨਹੀਂ ਰਹੇ?
ਖੇਤ ਛੱਡੋ ਤੁਸੀਂ, ਘਰ ਸੁਰੱਖਿਅਤ ਨਹੀਂ। ਖੇਤ ਤਾਂ ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ, ਘਰ ਸੁਰੱਖਿਅਤ ਨਹੀਂ। ਇਹ ਮਾਹੌਲ ਇਦਾਂ ਦਾ ਬਣਦਾ ਜਾ ਰਿਹਾ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਮਾਹੌਲ ਇਹ ਜਿੱਥੋਂ ਤੱਕ ਦੇਖ ਕੇ ਲੱਗਦਾ ਵੀ ਮੈਨੂੰ ਇਹ ਲੱਗਦਾ ਵੀ ਆਉਣ ਵਾਲਾ ਸਮਾਂ ਇਦਾਂ ਦਾ ਵੀ ਸਾਡੀ ਫਸਲ ਦੀ ਟਰਾਲੀ ਛੇਤੀ ਅਸੀਂ ਅਨਾਜ ਦਾਣਾ ਮੰਡੀ ਵੀ ਲਿਜਾ ਨਹੀਂ ਸਕਦੇ, ਉਹ ਵੀ ਹੋ ਸਕਦਾ ਰਾਹਾਂ 'ਚੋਂ ਲੁੱਟ ਲਿਆ ਕਰਨਗੇ ਹੋਰ ਕੁਛ ਟਾਈਮ ਤੱਕ। ਇੰਨੇ ਕੁ ਹੁਣ ਆਹ ਹੌਸਲਾ ਬੁਲੰਦ ਨਹੀਂ ਹੈ, ਇਹ ਹੌਸਲਾ ਹੀ ਬੁਲੰਦ ਆ, ਹੋਰ ਕੀ ਆ।
ਬਿਲਕੁਲ। ਕਸੇ ਆਪਾਂ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਬਾਰੇ ਸੁਣਦੇ ਸੀਗੇ ਕਿ ਉੱਥੇ ਸੁਰੱਖਿਅਤ ਨਹੀਂ ਆਪਾਂ ਜਾਣਾ, ਪਰ ਹੁਣ ਆਪਾਂ ਪੰਜਾਬ ਜਿੱਥੇ ਕਿਹਾ ਜਾਂਦਾ ਸੀਗਾ ਕਿ ਨਹੀਂ ਇਹ ਕਿਰਦਾਰ ਸੀ ਪੰਜਾਬ ਦਾ ਕਿ ਜੇ ਤੁਸੀਂ ਪੰਜਾਬ ਚੋਂ ਕੋਈ ਬਾਹਰਲੀ ਸਟੇਟ ਦਾ ਬੰਦਾ ਪੰਜਾਬ ਚ ਆਉਂਦਾ ਸੀਗਾ ਤਾਂ ਉਹ ਉਹਨਾਂ ਨੂੰ ਬੇਫਿਕਰੀ ਹੋ ਜਾਂਦੀ ਸੀ ਕਿ ਅਸੀਂ ਪੰਜਾਬ ਚ ਆ ਗਏ, ਪਰ ਹੁਣ ਪੰਜਾਬ ਦੇ ਪਿੰਡ ਅਸੀਂ ਆਪ ਹੀ ਸੁਰੱਖਿਅਤ ਨਹੀਂ।
ਬਾਈ ਸੁਰੱਖਿਅਤ ਫੀਲ ਕਰਦੇ ਹੁੰਦੇ ਸੀ ਲੋਕ ਪੰਜਾਬ ਦੇ ਪਿੰਡਾਂ 'ਚ ਆ ਕੇ, ਇਹ ਹੁੰਦਾ ਵੀ ਪਿੰਡ 'ਚ ਆ ਗਏ, ਰਾਤ ਬਰਾਤੇ ਵੀ ਜਦੋਂ ਕੋਈ ਹੋਣਾ ਨਾ, ਕੋਈ ਰਾਹਗੀਰ ਮੁਸਾਫਰ ਜਾਂਦਾ ਹੁੰਦਾ ਸੀਗਾ ਤੇ ਜਦੋਂ ਮੰਨ ਉਹਨੇ ਕਹਿਣਾ ਵੀ ਘਰ ਆ ਗਿਆ, ਸੁਰੱਖਿਅਤ ਫੀਲ ਕਰਦੇ ਸੀ। ਹੁਣ ਘਰ ਸੁਰੱਖਿਅਤ ਨਹੀਂ ਹੈਗੇ। ਹੁਣ ਰਾਹਗੀਰ ਨੇ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕੀ ਕਰਨਾ? ਹੁਣ ਤੁਸੀਂ ਇੱਕ ਗੱਲ ਮੈਨੂੰ ਇਹ ਗੱਲ ਦੱਸੋ ਵੀ ਜਦੋਂ ਕਿਸਾਨ ਹੁਣ ਜਾਊ ਕਿਹੜੇ ਪਾਸੇ? ਕੋਈ ਜਾਂਦਾ ਆ ਕੇ ਦੱਸੇ ਭਾਈ ਤੁਸੀਂ ਇਸ ਪਾਸੇ ਨੂੰ ਤੁਰ ਪਓ, ਕਿਸਾਨ ਉਸ ਪਾਸੇ ਨੂੰ ਤੁਰ ਪੈਂਦਾ, ਠੀਕ ਹੈ ਕਿ ਨਹੀਂ? ਹੁਣ ਖੇਤੀ ਕਰੇ ਬਿਨਾਂ ਸਰਦਾ ਨਹੀਂ, ਘਰ ਵੀ ਤੋਰਨਾ। ਜਦੋਂ ਹਾਲਾਤ ਇਦਾਂ ਦੇ ਹੁੰਦੇ ਆ, ਕੋਈ ਲੱਗਦਾ ਮੰਨ ਕੇ ਚੱਲੋ ਵੀ ਇਹ ਤਾਂ ਮੈਨੂੰ ਇਹ ਲੱਗਦਾ ਜੀ ਆਉਣ ਵਾਲੇ ਸਮੇਂ ਤੇ ਮੈਂ ਤਾਂ ਥੋੜੀ ਹਜੇ ਗੱਲ ਪਹਿਲਾਂ ਕਹਿ ਗਿਆ ਵੀ ਅਨਾਜ ਦਾਣਾ ਮੰਡੀ 'ਚ ਲੈ ਕੇ ਜਾਣੀ, ਹੋ ਸਕਦਾ ਖੇਤਾਂ 'ਚੋਂ ਵੱਢ ਕੇ ਲੈ ਜਾ ਕਰਨ। ਇਹੋ ਜਿਹਾ ਮਾਹੌਲ ਜਿਹੜਾ ਬਣਦਾ ਜਾ ਰਿਹਾ ਹੈਗਾ। ਠੀਕ, ਇਹ ਪ੍ਰਸ਼ਾਸਨ ਨੂੰ ਇਹ ਆ ਵੀ ਥੋੜੀ ਜਿਹੀ ਭਰੋਸਾ ਪ੍ਰਸ਼ਾਸਨ ਤੇ ਬਣਿਆ ਰਹੇ ਲੋਕਾਂ ਦਾ, ਉਸ ਲਈ ਜਿੰਨਾ ਹੋ ਸਕਦਾ ਸਖਤੀ। ਹੁਣ ਇੱਕ ਬਾਈ ਕਹਿੰਦੇ ਸੀ ਵੀ ਸਕ੍ਰੈਪ ਜਿੱਥੇ ਵਿਕਦਾ ਜਾ ਕੇ, ਠੀਕ, ਇਹ ਗੱਲ ਸਹੀ ਆ, ਜਿੱਥੇ ਜਾ ਕੇ ਸਕ੍ਰੈਪ ਵਿਕਦਾ ਗਾ ਉੱਥੇ ਜਾ ਕੇ ਵੀ ਇਹ ਚੀਜ਼ ਦਾ ਪਤਾ। ਪਰ ਮੰਨ ਕੇ ਚੱਲੋ ਜੇ ਇਹੀ ਕੋਈ ਇਹਦੇ ਵਿੱਚ ਕੋਈ ਇਦਾਂ ਦਾ ਕੋਈ ਇਨਵੋਲਵਮੈਂਟ ਹੋਵੇ, ਆਪਾਂ ਕਹਿੰਦੇ ਵੀ ਇਦਾਂ ਦੀ ਨਹੀਂ ਹੋ ਸਕਦੀ ਇਨਵੋਲਵਮੈਂਟ, ਵੀ ਜੇ ਇੱਦਾਂ ਕੋਈ ਟ੍ਰਾਂਸਫਾਰਮ ਬਣਾਉਂਦੇ ਆ ਜਾਂ ਕਰਦੇ ਆ ਜਾਂ ਕੁਝ ਵੀ, ਕਿ ਉਹਨਾਂ ਤੇ ਕੋਈ ਪੁੱਛ ਦੱਸ ਹੋਣੀ ਚਾਹੀਦੀ ਹੈ ਉਹਨਾਂ ਤੇ ਵੀ, ਵੀ ਜੇ ਜਾ ਕੇ ਹੋ ਸਕਦਾ ਉਹਨਾਂ ਕੋਲ ਕੋਈ ਤਾਂਬਾ ਵਿਕਦਾ ਹੋਵੇ, ਹੋ ਸਕਦਾ ਉਹ ਚੀਜ਼ਾਂ ਦੇ ਵਿੱਚ ਨਾ ਹੋਣ, ਪਰ ਪੁੱਛ ਦੱਸ ਹੋਣੀ ਜ਼ਰੂਰੀ ਆ।
ਜੀ।
ਤਾਂ ਕਿਸਾਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ। ਜਿੱਥੇ ਕਿਸਾਨੀ ਅੱਜ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੀ ਹੈ, ਉੱਥੇ ਇਹ ਵੀ ਇੱਕ ਵੱਡੀ ਸਮੱਸਿਆ ਆ ਗਈ। ਤਾਂ ਜਿਵੇਂ ਸੜਕ ਸੁਰੱਖਿਆ ਫੋਰਸ ਸਰਕਾਰ ਨੇ ਬਣਾਈ ਆ, ਬਹੁਤ ਚੰਗਾ ਉਪਰਾਲਾ, ਬਹੁਤ ਚੰਗਾ ਕਦਮ ਆ, ਤੇ ਨਾਲ ਹੀ ਹੁਣ ਇਹ ਵੀ ਇੱਕ ਮੰਗ ਉੱਠ ਰਹੀ ਆ ਕਿ ਹੁਣ ਖੇਤ ਸੁਰੱਖਿਆ ਫੋਰਸ ਵੀ ਬਣਾਉਣੀ ਚਾਹੀਦੀ ਆ, ਕਿਉਂਕਿ ਕਿਸਾਨਾਂ ਦੇ ਜੇਕਰ ਖੇਤ ਹੀ ਸੁਰੱਖਿਅਤ ਨਹੀਂ, ਖੇਤੀ ਨਾਲ ਹੀ ਪੰਜਾਬ ਦੀ ਇਕਨੋਮੀ ਚੱਲਦੀ ਆ, ਖੇਤੀ ਨਾਲ ਹੀ ਪੰਜਾਬ ਦੇ ਘਰ ਚੱਲਦੇ ਆ ਬਹੁਤੇ ਲੋਕਾਂ ਦੇ। ਜੇ ਖੇਤ ਸੁਰੱਖਿਅਤ ਨਹੀਂ ਤਾਂ ਮੁੰਡੇ ਨਵੇਂ ਖੇਤੀ ਤੋਂ ਭੱਜਣਗੇ, ਫਿਰ ਉਹ ਬਾਹਰ ਜਾਣਗੇ। ਤਾਂ ਇਹ ਸਮੱਸਿਆਵਾਂ ਜਿਹੜੀਆਂ ਨੇ, ਕੋਈ ਸਮਾਂ ਸੀ ਜਦੋਂ ਰਾਤ ਨੂੰ ਪਾਣੀ ਲਾ ਕੇ ਆਉਂਦੇ ਸੀ ਕਿਸਾਨ, ਕੋਈ ਡਰ ਨਹੀਂ ਸੀ ਹੁੰਦਾ, ਪਰ ਹੁਣ ਕਿਸਾਨ ਕਹਿੰਦੇ ਆ ਕਿ ਅਸੀਂ ਰਾਤ ਨੂੰ ਇਕੱਲੇ ਬਾਹਰ ਨਹੀਂ ਨਿਕਲ ਸਕਦੇ, ਕੋਈ ਪਤਾ ਨਹੀਂ ਚੋਰਾਂ ਦਾ ਕਿਹੜੇ ਵੇਲੇ ਆ ਕੇ ਲੁੱਟ ਕੇ ਕੁੱਟ ਕੇ ਜਾ ਸਕਦੇ ਆ। ਤਾਂ ਇਸ ਤਰ੍ਹਾਂ ਬਿਲਕੁਲ ਘਰਾਂ ਦੇ ਵਿੱਚ ਟਰਾਂਸਫਾਰਮਰ ਸੀਗਾ ਤੇ ਬਿਲਕੁਲ ਪੂਰੀ ਆਰਾਮਦਾਰੀ ਦੇ ਨਾਲ ਜਿਹੜਾ ਚੋਰਾਂ ਨੇ ਦੋ ਘੰਟੇ ਲਾ ਕੇ ਇੱਥੇ ਆਪਣਾ ਕੰਮ ਕੀਤਾ ਤੇ ਇੱਥੋਂ ਚਲੇ ਗਏ। ਇੱਥੇ ਇਹਨਾਂ ਦੀਆਂ ਚੱਪਲਾਂ ਵਗੈਰਾ ਰਹਿ ਗਈਆਂ। ਤਾਂ ਅੱਗੇ ਕਣਕ ਦੇ ਵਿੱਚ ਜਿਹੜਾ ਟਰਾਂਸਫਾਰਮਰ ਸੁੱਟਿਆ ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ, ਤੇ ਕਣਕ ਆ ਜਿਹੜੀ ਉਹਦੇ ਵਿੱਚ ਜਿਹੜੇ ਟਰਾਂਸਫਾਰਮਰ ਦੇ ਉੱਪਰਲੇ ਖੋਲ ਨੇ ਉਹ ਕਣਕ ਦੇ ਵਿੱਚ ਸੁੱਟੇ ਹੋਏ ਆ। ਤਾਂ ਇੱਕ ਬਹੁਤ ਸਮੱਸਿਆ ਵੱਡੀ ਹੈ ਇਹ, ਇਹ ਬਹੁਤ ਵੱਡੀ ਸਮੱਸਿਆ ਕਿ ਟਰਾਂਸਫਾਰਮਰ ਚੋਰੀ ਹੋਣੇ, ਕੇਬਲਾਂ ਚੋਰੀ ਹੋਣੀਆਂ, ਮੋਟਰਾਂ ਕੱਢੀਆਂ ਜਾਣੀਆਂ, ਸਟਾਰਟਰ ਕੱਢੇ ਜਾਣੇ, ਇੱਕ ਵੱਡੀ ਸਮੱਸਿਆ ਕਿਸਾਨਾਂ ਨੂੰ ਅੱਜ ਕੱਲ੍ਹ ਆ ਰਹੀ ਆ। ਜਿਨ੍ਹਾਂ ਨੇ ਠੇਕੇ ਤੇ ਲਿਆ ਹੁੰਦਾ, ਜੇ ਕਿਸੇ ਦੀ ਕੋਈ ਮੋਟਰ ਚੋਰੀ ਕਰਕੇ ਲੈ ਗਿਆ, ਕੇਬਲ ਚੋਰੀ ਕਰਕੇ ਲੈ ਗਿਆ, ਤਿੰਨ ਚਾਰ ਹਜ਼ਾਰ ਦਾ ਨੁਕਸਾਨ, ਪੰਜ ਹਜ਼ਾਰ ਦਾ ਨੁਕਸਾਨ ਜਿਹੜਾ ਹੋ ਜਾਂਦਾ। ਉਦੋਂ ਬਾਅਦ ਇੱਕ ਹੁਣ ਇਹ ਟਰਾਂਸਫਾਰਮਰ ਚੋਰੀ ਹੋ ਗਿਆ, ਕਿਸਾਨ ਦੀ ਕਣਕ ਪਾਣੀ ਮੰਗਦੀ ਸੀ, ਤਾਂ ਹੁਣ ਪਾਣੀ ਨੂੰ ਵੀ ਕਰਨੀ ਵੀ ਲੇਟ ਜਿਹੜੀ ਉਹ ਫਸਲ ਹੋ ਜਾਣੀ ਹੈ, ਕਣਕ ਆ ਜਿਹੜੀ ਉਹ ਸਮੇਂ ਸਿਰ ਪਾਣੀ ਨਹੀਂ ਮਿਲਣਾ। ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਕਿਸਾਨੀ ਆ ਜਿਹੜੀ ਇਸ ਟਾਈਮ ਜੂਝ ਰਹੀ ਆ, ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੋਂ ਮੰਗ ਕਿਸਾਨ ਕਰਦੇ ਆ ਕਿ ਇਹਨਾਂ ਵੱਲ ਜ਼ਰੂਰ ਜਿਹੜਾ ਧਿਆਨ ਦਿੱਤਾ ਜਾਵੇ, ਤਾਂ ਜੋ ਘੱਟੋ ਘੱਟ ਸੁਰੱਖਿਅਤ ਖੇਤ ਤਾਂ ਹੋ ਜਾਣ, ਕਿ ਨਵੀਂ ਪੀੜ੍ਹੀ ਨੂੰ ਇਹ ਤਾਂ ਲੱਗੇ ਕਿ ਅਸੀਂ ਖੇਤੀ ਕਰ ਲਾਂਗੇ ਇੱਥੇ। ਪਰ ਅੱਜ ਜਦੋਂ ਖੇਤੀ ਨਵੀਂ ਪੀੜ੍ਹੀ ਛੱਡ ਰਹੀ ਆ, ਜਿੱਥੇ ਹੋਰ ਸਮੱਸਿਆਵਾਂ ਨੇ, ਉੱਥੇ ਇਹ ਵੀ ਇੱਕ ਵੱਡੀ ਸਮੱਸਿਆ ਹੈਗੀ ਕਿ ਰਾਤ ਨੂੰ ਇਕੱਲਾ ਕਹਿਰਾ ਮੁੰਡਾ ਕੋਈ ਜਵਾਕ ਆਪਦਾ ਖੇਤ ਨਹੀਂ ਭੇਜ ਸਕਦਾ, ਕਿ ਖੇਤਾਂ ਨੂੰ ਕਈ ਵਾਰੀ ਰਾਤ ਨੂੰ ਵੀ ਜਾਣਾ ਪੈਂਦਾ, ਅਵਾਰਾ ਪਸ਼ੂ ਵੀ ਆਉਂਦੇ ਆ, ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ। ਉੱਥੇ ਹੁਣ ਆ ਇੱਕ ਵੱਡੀ ਸਮੱਸਿਆ ਜਿਹੜੀ ਇਹ ਵੀ ਆਉਣ ਲੱਗ ਗਈ, ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਵੱਲ ਕਿਸਾਨ ਮੰਗ ਕਰਦੇ ਆ ਪ੍ਰਸ਼ਾਸਨ ਤੇ ਸਰਕਾਰ ਤੋਂ ਕਿ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਤਾਂ ਜੋ ਘੱਟੋ ਘੱਟ ਖੇਤ ਆ ਜਿਹੜੇ ਉਹ ਸੁਰੱਖਿਅਤ ਹੋ ਸਕਣ ਤੇ ਕਿਸਾਨ ਬੇਫਿਕਰੀ ਦੇ ਨਾਲ ਆਪਣਾ ਦਿਨੇ ਜਾਂ ਰਾਤ ਨੂੰ ਖੇਤਾਂ ਨੂੰ ਪਾਣੀ ਦੇਣ ਜਾ ਸਕਣ। ਕੈਮਰਾਮੈਨ ਲਵਪ੍ਰੀਤ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ ਤੇ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।